ਅੱਜ ਕੀ ਬਣਾਉਣਾ?
ਦੱਸ ਬੱਲੀਏ।
ਕੀ ਬਣਾਉਣਾ ਦੱਸ ਬੱਲੀਏ? ਕੀ ਬਣਾਉਣਾ?
ਦੱਸ ਬੱਲੀਏ।
ਹਾਂ, ਦੱਸੋ ਹੁਣ ਫਿਰ ਕੀ ਬਣਾਉਣਾ ਅੱਜ?
ਸੇਵੀਆਂ।
ਸੇਵੀਆਂ ਬਣਾਉਣ ਵਾਸਤੇ ਪਹਿਲਾਂ ਕੀ ਕੀਤਾ ਆਪਾਂ ਨੇ?
ਦੁੱਧੂ।
ਦੁੱਧ ਕੀ ਕਰਨਾ ਹੈ?
ਵੇਟ ਕਰਨੀ ਹੈ।
ਵੇਟ ਕਰਨੀ। ਦੁੱਧ ਹਾਲੇ ਕੀ ਹੋਣ ਦਿਆ?
ਠੰਡਾ।
ਠੰਡਾ ਹੋਣ ਦੇ?
ਗਰਮ।
ਗਰਮ ਹੋਣ ਦਿਆ। ਗਰਮ ਹੋਏਗਾ, ਫਿਰ ਆਪਾਂ ਦੁੱਧ ਦੇ ਵਿੱਚ ਸੇਵੀਆਂ ਪਾਵਾਂਗੇ। ਫਿਰ ਕੀ ਪਾਉਣਾ?
ਖੰਡ। ਮਿਕਸ। ਫਿਰ ਮਿਕਸ ਕਰਕੇ ਸੇਵੀਆਂ ਬਣ ਗਈਆਂ।
ਯੈਸ, ਚਲੋ ਆਪਾਂ ਵੇਟ ਕਰਦੇ ਹਾਂ। ਤੈਨੂੰ ਆ ਦਿਖਣ ਦਿਆ ਕੀ ਨਿਕਲਣ ਦਿਆ ਹੁਣ?
ਧੂੰਆਂ।
ਚਲੋ, ਧੂੰਆਂ ਨਿਕਲਦਾ ਪਿਆ, it means ਆਪਣਾ ਗਰਮ ਹੋ ਚੁੱਕਿਆ ਦੁੱਧ, ਹੈ ਨਾ?
ਫਿਰ ਤੂੰ ਨਾ, ਤੂੰ ਪਾਈ।
ਚਲ ਪਾ ਫਿਰ। ਨਹੀਂ, ਤੁਸੀਂ ਪਾਓ।
ਨਾ।
ਬ੍ਰੇਕ it. ਪਾ ਦੋ।
ਓਕੇ।
ਇੱਕ ਇੱਕ ਕੱਢੇਗਾ ਤੂੰ ਤਾਂ।
ਨਾ।
ਹਾਂ, ਇੱਕ ਇੱਕ ਥੋੜੀ ਨਿਕਲੇਗੀ ਪੁੱਤ, ਐਵੇਂ ਨਹੀਂ ਨਿਕਲੇਗੀ। ਜਾਲੀਆਂ ਬੜੀਆਂ ਕੱਢਣੀਆਂ ਪੈਣਗੀਆਂ, ਐਵੇਂ ਨਹੀਂ ਨਿਕਲਣਗੀਆਂ।
ਨਾ।
ਚੱਲ ਦੇ ਫਿਰ।
ਨਾ। ਨਾ।
ਚੱਲ ਪਾ ਫਿਰ।
ਤੂੰ ਲੈ। ਇੱਥੋਂ। ਵਧੀਆ।
ਤੇਰੀਆਂ ਸੇਵੀਆਂ ਤਾਂ ਵਿੱਚ ਪੂਰੀਆਂ ਐ ਕਰਨ ਦਈਆਂ ਨੇ ਡਾਂਸ, ਪਿੱਲਰ ਲੱਗ ਗਏ ਨੇ।
ਮੈਨੂੰ ਦੇ ਵਨ, ਮੈਨੂੰ ਵੀ ਦੇ।
ਨਹੀਂ, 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 ਖਿੱਲਰ ਜਾਣੀਆਂ।
ਮੈਨੂੰ ਵਨ। ਮਿਕਸ ਮਿਕਸ, ਫਿਰ ਆਪਾਂ ਨੂੰ ਥੱਲੇ ਕਰਨੀਆਂ ਪੈਂਦੀਆਂ ਨੇ।
ਯੈਸ, ਫਿਰ ਇਹਨਾਂ ਨੂੰ ਮਿਕਸ ਮਿਕਸ ਮਿਕਸ
ਕਰਨੀਆਂ ਪੈਂਦੀਆਂ ਨੇ। ਇਹਨੂੰ ਵੀ ਥੱਲੇ ਕਰ। ਫਿਰ ਹੀ ਬਣਨਗੀਆਂ ਨਾ। ਇਹਨੂੰ
ਚਲੋ, ਹੁਣ ਕੀ ਕਰਨਾ?
ਇਹਨੂੰ ਫੜ।
ਫੜਾਓ ਜੀ।
ਉੱਤੇ ਫੜ। ਹਾਂ।
ਚਲੋ ਬਸ, ਹੁਣ ਇਹਨੂੰ mix mix mix. Mix and mix and mix. ਥੱਲੇ ਨਹੀਂ ਲੱਗਣੀਆਂ ਚਾਹੀਦੀਆਂ ਨਾ।
ਬਣ ਗਿਆ ਸੇਵੀਆਂ, ਹੁਣ ਸਾਰੇ ਆ ਜਾਓ।